ਪ੍ਰੈਸ ਕਾਨਫਰੰਸ ਲੈਣ ਹਾਂ ਸਭ ਤੋਂ ਪਹਿਲਾਂ ਦੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਆ ਕਿ ਜਿਹੜੀ ਸਾਡੀ ਗੱਲ ਵਾ ਉਹ ਸੁਣ ਲਈ ਇੱਥੇ ਸਮਾਂ ਦਿੱਤਾ ਸਾਨੂੰ ਤੇ ਸਾਰਿਆਂ ਦਾ ਧੰਨਵਾਦ ਕਰਦੇ ਆ ਤੇ ਤੁਹਾਨੂੰ ਬੇਨਤੀ ਵੀ ਕਰਦੇ ਆ ਵੀ ਜਿਹੜਾ ਸੱਚ ਵਾ ਉਹ ਵਿਖਾਇਆ ਜਾਏ ਉਹਨੂੰ ਕੋਈ ਕਟਿੰਗ ਵਡਿੰਗ ਕਿਸ ਤਰ੍ਹਾਂ ਦੀ ਲਾਗ ਕੀਤੀ ਜਾਏ ਜੋ ਸੱਚਾ ਉਹ ਲੋਕਾਂ ਸਾਹਮਣੇ ਆਉਣਾ ਚਾਹੀਦਾ ਜਿਹੜਾ ਇਹ ਸਾਡਾ ਅੱਜ ਦਾ ਪ੍ਰੈਸ ਕਾਨਫਰੰਸ ਕਰਨ ਦਾ ਵਿਸ਼ਾ ਵਾ ਇਹ ਨਗਰ ਕੌਂਸਲ ਗੁਰਦਾਸਪੁਰ ਨੇ ਸਾਡੇ ਪਿੰਡ ਦੇ ਨਜ਼ਦੀਕੀ ਇੱਕ ਕੂੜੇ ਦਾ ਡੈਂਪ ਲਾਉਣ ਦਾ ਜਿਹੜਾ ਵਾ ਉਹ ਨਵੀਪੁਰ ਦੇ ਲਾਗੇ ਸ਼ੁਰੂਆਤ ਕੀਤੀ ਆ ਜਿਹੜਾ ਡੈਂਪਾ ਉਹ ਲੱਗ ਬੱਬਰੀ ਦੀ ਜ਼ਮੀਨ ਆ ਜਿੱਥੇ ਲੱਗ ਰਿਹਾ ਤੇ ਨਵੀਪੁਰ ਜਿਹੜਾ ਨਵੀਪੁਰ ਵੀ ਪਿੰਡ ਦੇ ਨਜ਼ਦੀਕ ਲੱਗੇ ਹਰਿਆਸ਼ੀ ਕਲੋਨੀਆਂ ਵੀ ਨੇ ਇਹੋ ਜਿਹਾ ਡੈਂਪ ਜਿਹੜਾ ਕੂੜੇ ਦਾ ਜੇਕਰ ਲਾਉਣਾ ਵੀ ਆ ਕਿਸੇ ਨਗਰ ਕੌਂਸਲ ਨੇ ਤੇ ਇਹ ਸ਼ਹਿਰ ਤੋਂ 8-10 ਕਿਲੋਮੀਟਰ ਕੋਈ ਤੂਰ ਲੱਗਣਾ ਚਾਹੀਦਾ ਕਿ ਬਿਲਕੁਲ ਕੋਰੀਡੋਰ ਦਾ ਰਸਤਾ ਥੇ ਜਿਹੜਾ ਰਸਤਾ ਡੇਰਾ ਬਾਬਾ ਨਾਨਕ ਨੂੰ ਕੋਰੀ ਲੋਰ ਨੂੰ ਜਾਂਦਾ ਉਹ ਤੋਂ 2-3 ਕਿੱਲੇ ਹਟਵਾਈਏ ਲਗਾ ਰਹੇ ਨੇ ਤੇ ਦੂਸਰਾ ਇਹ ਆ ਵੀ ਜੇ ਇਹ ਏਡਾ ਹੀ ਵਧੀਆ ਪ੍ਰੋਜੈਕਟ ਹੀਗਾ ਤੇ ਜਿਹੜਾ ਮਾਨਚੋਪੜੇ ਚੱਲ ਰਿਹਾ ਹੈਗਾ ਉਹਨੂੰ ਉੱਥੇ ਵਧੀਆ ਤਰੀਕੇ ਨਾਲ ਇਹ ਚਲਾਉਂਦੇ ਇਹ ਸਾਡੇ ਬਿਨਾ ਦੱਸੇ ਇੱਥੇ ਕਿਸੇ ਨੂੰ ਤਲਾਹ ਨਹੀਂ ਕੀਤੀ ਵੀ ਅਸੀਂ ਕਰ ਕੀ ਰਹੇ ਆ ਕਦੀ ਕਹਿੰਦੇ ਛੱਡ ਬਣਾਉਂਦੇ ਆ ਕਦੀ ਕੋਜਾ ਮਤਲਬ ਗੁਮਰਾਹ ਕਰਕੇ ਤੇ ਇਹ ਜਿਹੜਾ ਵਾ ਇਹਨਾਂ ਨੇ ਇਹ ਚੀਜ਼ ਨੂੰ ਸ਼ੁਰੂ ਕੀਤਾ ਬਾਕੀ ਸਾਡੇ ਨਾਲ ਸ਼ਨੀਵਾਰ ਇਹਨਾਂ ਨੇ ਜਦੋਂ ਸ਼ੁਰੂ ਕੀਤਾ ਵਾ ਅਸੀਂ ਪਿੰਡਾਂ ਵਾਲੇ ਸਾਰੇ ਇਕੱਠੇ ਹੋ ਕੇ ਗਏ ਆ ਕੱਲ ਪਰਸੋਂ ਦੀ ਇੱਕ ਵੀਡੀਓ ਸਾਡੇ ਇਥੋਂ ਐਮ.ਐਲ.ਏ ਸਾਹਿਬ ਦੀ ਵੀ ਚੱਲ ਰਹੀ ਆ ਪੀ.ਜੇ ਉਥੋਂ ਬੰਦੇ ਜਿਹੜੇ ਆ ਦੂਜੇ ਪਿੰਡਾਂ ਆ ਸਾਰੇ ਬੰਦੇ ਜਿਹੜੇ ਬੈਠੇ ਆ ਨਵੀਂਪੁਰ ਦੇ ਕਲੋਨੀਆ ਦੇ ਬੱਬਰੀ ਦੇ ਤੇ ਜਲ ਆਸ-ਪਾਸ ਦੇ ਜਿਹੜੇ ਰਿਆਸੀ ਲੋਕ ਨੇ ਇਹ ਉਹ ਇਕੱਠੇ ਹੋਏ ਆ ਨਾ ਕਿ ਕੋਈ ਪੋਲੀਟਿਕਲ ਹੀ ਮਸਲਾ ਹੋਵੇ ਨਾ ਸਾਨੂੰ ਇਹਦੇ 'ਚ ਪੋਲੀਟਿਕਸ ਦਾ ਕੋਈ ਸਾਨੂੰ ਕੋਈ ਇਹਦੇ 'ਚ ਲਾਭ ਆ ਨਾ ਕੋਈ ਫਾਇਦਾ ਆ ਸਾਡੀਆਂ ਜ਼ਮੀਨਾਂ ਵੀ ਨੇ ਉੱਥੇ ਤੇ ਜ਼ਮੀਨਾਂ ਜਿਹੜੀਆਂ ਨੇ ਉਹ ਕਮਰਸ਼ੀਅਲ ਜ਼ਮੀਨਾਂ ਨੇ ਸਾਰੀਆਂ ਕਮਰਸ਼ੀਅਲ ਜ਼ਮੀਨ ਸਾਰੀ ਜਿਹੜੀ ਆ ਉਹ ਇਹਦੇ ਨਾਲ ਖਰਾਬ ਹੋ ਰਹੀ ਆ ਅਸੀਂ ਅੱਗੇ ਇਹਦੇ ਤੋਂ ਪਹਿਲਾਂ ਇਹਦੇ ਦੇ ਦੋ ਕਿਲੇ ਨਾਲ ਇੱਕ ਨਾਲਾ ਲੰਘਦਾ ਵਾ ਗੰਦੇ ਪਾਣੀ ਦਾ ਨਿਕਾਸ ਦਾ ਸਾਰੇ ਸ਼ਹਿਰ ਦਾ ਨਿਕਾਸ ਉੱਥੋਂ ਹੀ ਲੰਘਦਾ ਆਹੀਂ ਦੇ ਉੱਥੋਂ ਪਹਿਲਾਂ ਸਾਡੇ ਪਾਣੀ ਜਾ ਕੇ ਕੋਈ ਵੀ ਪ੍ਰੈਸ ਵਾਲਾ ਜਾਂ ਕੋਈ ਵੀ ਹੈਲਥ ਡਿਪਾਰਟਮੈਂਟ ਦਾ ਆ ਕੇ ਸਾਡੇ ਪਾਣੀ ਚੈੱਕ ਕਰ ਲੈਣ ਵੀ ਸਾਡੇ ਪਾਣੀ 'ਚ ਕਿੰਨੀ ਗੰਦਗੀ ਤੇ ਮੁਸ਼ਕਾ ਆਉਂਦੀ ਆ ਅਸੀਂ ਤੇ ਪਹਿਲਾਂ ਨਰਕ 'ਚ ਪਏ ਆ ਉਹ ਨਰਕ ਦਾ ਸਾਡਾ ਜਿਹੜਾ ਹੁਣ ਪਿਛਲੇ ਸਮੇਂ ਦਾ ਪਿਆ ਸੀ ਭੁਗਤਣ ਦੇ ਆ ਇਹ ਨਵਾਂ ਨਰਕ ਜਿਹੜਾ ਵਾ ਇਹ ਨਗਰ ਕਾਉਂਸਲ ਵਾਲੇ ੱੱੱਕੇ ਨਾਲ ਸਾਡੇ ਉੱਤੇ ਸੁੱਟ ਕੇ ਤੇ ਹੁਣ ਇਹਨੂੰ ਪੋਲੀਟਿਕਲੀ ਰੂਪ ਦੇ ਜਾ ਰਹੇ ਨੇ ਅਸੀਂ ਇਹ ਕੋਈ ਬੰਦਾ ਇੱਥੇ ਜਿੰਨੇ ਬੰਦੇ ਆਏ ਐ ਕੋਈ ਪੋਲੀਟਿਕਲੀ ਵਾਲੀ ਗੱਲ ਨਹੀਂ ਹੈਗੀ ਸਾਨੂੰ ਪਰਸਨਲ ਤਕਲੀਫ ਆ ਇੱਥੇ ਬਿਮਾਰੀਆਂ ਫੈਲਣ ਦਾ ਡਰਵਾ ਗੰਦਗੀ ਦਾ ਡਰਾ ਲਾਗੇ ਨੀਰ ਹਸਪੀਟਲ ਆ ਤਿੰਨ ਚਾਰ ਕਲੋਨੀਆਂ ਤੁਸੀਂ ਜਾ ਕੇ ਸਰਵੇ ਕਰ ਲਓ ਤੇ ਲਾਗੇ ਨਵੀਆਂ ਬਣ ਚੁੱਕੀਆਂ ਨੇ ਤੇ ਇਹ ਜਿਹੜਾ ਜਿਹੜਾ ਇਹ ਮੇਰੇ ਕੋਲ ਖੋਦੇ ਠੇਕੇ ਦੇ ਜ਼ਮੀਨ ਸੀ ਕੋਈ ਇਤਲਾ ਨਹੀਂ ਕੀਤੀ ਕੁਛ ਨਹੀਂ ਇਹਨਾਂ ਨੇ ਸ਼ਨੀਵਾਰ ਆਣ ਕੇ ਉਹਦੀ ਪਟਾਈ ਸ਼ੁਰੂ ਕਰਤੀ ਆ ਅਹੀਂ ਉੱਥੇ ਜਾ ਕੇ ਰੋਕਿਆ ਵਾ ਵੀ ਸਾਨੂੰ ਟਾਈਮ ਦੋ ਸਾਨੂੰ ਵੱਡੇ ਅਧਿਕਾਰੀਆਂ ਨਾਲ ਗੱਲ ਕਰਨ ਲੈਂਦੋ ਉਹਨਾਂ ਕੰਮ ਬੰਦ ਕਰਤਾ ਸ਼ਨੀਵਾਰ ਕੰਮ ਬੰਦ ਕਰ ਦਿੱਤਾ ਦੁਪਹਿਰ ਨੂੰ ਤੇ ਸਾਨੂੰ ਟਾਈਮ ਦੇ ਦਿੱਤਾ ਸੋਮਵਾਰ ਦਾ ਵੀ ਸੋਮਵਾਰ ਨਹੀਂ ਕਰਕੇ ਸਾਨੂੰ ਫਾਈਨਲ ਕਰਕੇ ਦੱਸੋ ਆਇਆ ਕੋਈ ਗੱਲ ਨਹੀਂ ਸੋਮਵਾਰ ਤੱਕ ਤੇ ਗੇਮ ਜਾ ਨਹੀਂ ਦਿੱਤੀ ਰਾਤ ਆਣ ਕੇ 9:30 ਵਜੇ ਇਹਨਾਂ ਨੇ ਮਸ਼ੀਨ ਢਾਹ ਗਏ ਫਸਲ ਦੇ ਵਿੱਚ ਪਟਾਈ ਸ਼ੁਰੂ ਕਰ ਦਿੱਤੀ ਆ ਮਤਲਬ ਜੇ ਸਾਨੂੰ ਟਾਈਮ ਦਿੱਤਾ ਤਾਂ ਇਹੀਂ ਆਪਾਂ ਮਿਲੀ ਨਹੀਂ ਆ ਉੱਥੇ ਚਿੱਟੀਆਂ ਗੱਡੀਆਂ ਨੂੰ ਡੀਸੀ ਸਾਹਿਬ ਮਿਲੀ ਨਹੀਂ ਚੰਨੀ ਵਾਰ ਉਰਗੇ ਅਹੀਂ ਸੋਮਵਾਰ ਉਹਨਾਂ ਨੂੰ ਮੰਗ ਪੱਤਰ ਦਿੱਤਾ ਇਹਨਾਂ ਰਾਤ ਉੱਥੇ ਪਟਾਈ ਸ਼ੁਰੂ ਕਰ ਦਿੱਤੀ ਆ ਪਟਾਈ ਦੇ ਆਪਾਂ ਇਹ ਬੰਦੇ ਦਾ ਜਿੰਨੇ ਲਾਗੇ ਲਾਗੇ ਘਰਾਂ ਵਾਲੇ ਸਾਰੇ ਇਕੱਠੇ ਹੋ ਗਏ ਤੇ ਜਾ ਕੇ ਅਸੀਂ ਜਾ ਵਾਪੇ ਤੁਸੀਂ ਇਹ ਗਲਤ ਕਰ ਲਈ ਜੇ ਤੇ ਆਪਾਂ ਪੁਲਿਸ ਨੂੰ ਤਲਾਹ ਕੀਤੀ ਆ ਉਹਨੂੰ ਪੁਲਿਸ ਕਹਿੰਨੇ ਜੇ ਕਹਿੰਦਾ ਮਾਰਗਟਾਈ ਕੀਤੀ ਹੋਏ ਕੋਈ ਨਿਸ਼ਾਨ ਕੋਈ ਗੱਲ ਕੋਈ 10 ਬੰਦੇ ਜੇ ਇੱਕ ਬੰਦੇ ਨੂੰ ਪਏ ਹੋਣ ਤੇ ਉਹਦੇ ਇੱਕ ਕੋਈ ਨਿਸ਼ਾਨ ਵੀ ਨਾ ਪਿਆ ਇੱਕ ਪ੍ਰੈਟੀਕਲ ਇਹ ਏਜੰਡਾ ਬਣਾ ਕੇ ਇਹਨੂੰ ਹਾਈਲਾਈਟ ਕੀਤਾ ਜਾ ਰਿਹਾ ਪ੍ਰਿਟੀਕਲ ਏਜੰਡਾ ਕੋਈ ਨਹੀਂਗਾ ਸਾਨੂੰ ਸਮੱਸਿਆ ਵਾ ਇੰ ਬਿਮਾਰੀ ਦੇ ਵਿੱਚ ਥੋੜਾ ਰਹਿਣਾ ਨੀਅਰ ਲੱਗੇ ਹੌਸਪੀਟਲ ਆ ਪੰਜ 5000 ਆਬਾਦੀ ਤੇ ਜੀਨਵਾਲ ਬਬਰੀ ਦੀ ਆ ਤੇ 5000 ਦੇ ਗਰੀਬ ਸਦਾ 10000 ਦੇ ਗਰੀਬ ਤੇ ਨਵੀਪੁਰ ਦੀ ਆਬਾਦੀ ਆ ਕਲੋਨੀਆਂ ਦੀ ਵੱਖਰੀ ਆ ਜੇ ਇਹੋ ਜਿਹਾ ਕੋਈ ਪ੍ਰੋਜੈਕਟ ਲਾਉਣਾ ਵਾ ਤੇ ਉਹਨੂੰ ਤੁਸੀਂ ਪ੍ਰੋਜੈਕਟ ਨੂੰ ਜਾ ਕੇ 10 ਕਿਲੋਮੀਟਰ ਦੂਰ ਲਾ ਲਓ ਭਾਈ ਨਗਰ ਕੌਂਸਲ ਵਾਲਿਆਂ ਦਾ ਕਹਿੰਦੇ ਜਮੀਨ ਦਾ ਹੈਗਾ ਉਹਦੇ ਨਾਲ ਮੇਰਾ ਅਪ੍ਰੈਲ ਤੱਕ ਦਾ ਠੀਕਾ 20 ਸਾਲ ਤੋਂ ਮੈਂ ਪੜੀ ਲੈਣਿਆ ਲਿਖਤੀ ਨਹੀਂ ਪਰ 20 ਸਾਲ ਤੋਂ ਰੈਗੂਲਰ ਚੱਲਣ ਰਿਹਾ ਤੁਸੀਂ ਕਿਦੋਂ ਪ ਉਹ ਸਾਡੇ ਪਿੰਡਾਂ ਦੀ ਜਿੰਨੀ ਜ਼ਮੀਨ ਚਲਦੀ ਆ ਤੇ ਕਿਤੇ ਦੇ ਇੱਕ ਦੂਜੇ ਕੋ ਲੈਨੇ ਇਹ ਕਿਹਦਾ ਐਗਰੀਮੈਂਟ ਕਰਾਉਂਦੇ ਆ ਕੋਈ ਰਿਸ਼ਤੇਦਾਰ ਆ ਕੋਈ ਕਿਸਦਾ ਕੁਛ ਆ ਇਹ ਤਾਂ ਇੱਕ ਸਿਰਫ ਮਤਲਬ ਉਹ ਹੁਣ 20 ਸਾਲ ਤੋਂ ਜ਼ਿਆਦਾ ਕੋਈ ਪ੍ਰੂਫ ਕਰਦੇ ਵੀ ਸਾਡੇ ਕੋਲ ਨਹੀਂ ਵੰਗਣ ਦੀ ਜਾਬਤਾ ਕਿ ਉਹਨੂੰ ਮੈਂ ਇਹ ਵੀ ਗੱਲ ਕਹੀ ਜਿਹੜੇ ਐਗਰੀਮੈਂਟ ਵਾਲੇ ਬੰਦੇ ਨੂੰ ਵੀ ਸਾਡਾ ਪੂਰਾ ਹੋ ਲੈੰਦੇ ਯਾਰ ਤੂੰ ਜਿੰਨੂੰ ਮਰਜ਼ੀ ਦੇ ਦੇ ਪਰ ਸਾਡਾ ਤਾਂ ਪੂਰਾ ਹੋ ਰਹੇ ਨੇ ਸਾਡੇ ਨਾਲ ਕੋਈ ਵੇਖੋ ਗੱਲਬਾਤ ਨਾ ਕਰਨ ਦੇ ਬਾਵਜੂਦ ਤਕੇ ਸ਼ਾਈ ਨਾਲ ਉਹਨਾਂ ਨੇ ਮਸ਼ੀਨ ਡਾਈ ਆ ਉੱਥੇ ਆਣਗੇ ਇਹ ਤਾਂ ਠੱਕਾ ਗਾਣ ਦਾ ਮਤਲਬ ਪਿੱਛੋਂ ਪਤਾ ਨਹੀਂ ਕਿਹਦੀ ਸਪੋਰਨ ਪਿਓ ਇਹ ਚੀਜ਼ ਨੂੰ ਸਮਝੇ ਨਗਰ ਕੌਂਸਲ ਦਾ ਅਧਿਕਾਰੀ ਆ ਉਹਨੂੰ ਉਹਦਾ ਪ੍ਰੈਸ ਕਾਨਫਰੰਸ ਦੇ ਵਿੱਚ ਕੱਲ ਮੈਂ ਸੁਣ ਲਿਆ ਸੀਗਾ ਸਾਡੇ ਐਮਐਲਏ ਸਾਹਿਬ ਕਹਿ ਰਹੇ ਨੇ ਪਿਓ ਤੇ ਉਹਦੇ ਬੱਚੇ ਕਹਿੰਦੇ ਵੀ ਸਿਆਰ ਕਰਨ ਗਿਆ ਆ ਜੀਗਾ ਤੇ ਤੁਸੀਂ ਪਾਪਾ ਉੱਥੇ ਕਿੱਦਾਂ ਪਹੁੰਚ ਗਏ ਇਹ ਉਹਦੀ ਪ੍ਰੈਸ ਕਾਨਫਰੰਸ ਜਿਹੜਾ ਜਿਹੜਾ ਵਾਕਿਆ ਇਹ ਉਹ ਸਿਆਰ ਕਰਨ ਗਿਆ ਆ ਜੀਗਾ ਤੇ ਰਾਤ 10 ਵਜੇ ਮਸ਼ੀਨ ਲੈ ਕੇ ਉੱਥੇ ਕੰਡਿਆ ਸੀ ਤੇ ਨਾਲ ਹੀ ਇਹਦੇ ਟੈਂਡਰ ਹੋਏ ਆ ਠੇਕੇਦਾਰਾ ਕੰਮ ਕਰਨਾ ਵਾਂਗੇ ਨਗਰ ਕੌਂਸਲਰ ਦੇ ਮੁਲਾਜ਼ਮ ਲੈ ਆ ਕੇ ਉੱਥੇ ਮਸ਼ੀਨ ਚਲਾਉਣੀ ਆ। ਇਹ ਨਾ ਠੇਕੇਦਾਰ ਦਾ ਕੰਮ ਆ ਜਾਂ ਪ੍ਰਜਾ ਜਨਾਂ ਦਾ ਕੋਈ ਪੁਲਿਸ ਦੀ ਮਦਦ ਲਈ ਜੇ ਕੋਈ ਇਹੋ ਜਿਹਾ ਗੱਲ ਵਾ ਨਾ ਕਿ ਉਹ ਆਣ ਕੇ ਕੋਈ ਅਕਾਊਂਟੈਂਟ ਆਣ ਕੇ ਉੱਥੇ ਤੇ ਉਹ ਰਾਤ 10 ਵਜੇ ਆਣ ਕੇ ਤੇ ਠੱਕੇ ਜਿਹੇ ਨਾਮ ਤੇ ਬੰਦੇ ਸਾਰੇ ਸ਼ਰਾਬ ਨਾਲ ਰਜੇ ਹੀ ਉਹਦੇ। ਭਾਜੀ ਨਹੀਂ ਇਹ ਹੱਲ ਹੁੰਦਾ ਕੋਈ। ਵੇਖੋ ਜੇ ਨਹੀਂ ਇਹਦਾ ਕੋਈ ਹੱਲ ਹੁੰਦਾ। ਬਾਕੀ ਡੀਸੀ ਸਾਹਿਬ ਨੇ ਸਾਨੂੰ ਸੁਵਾਸਨ ਵੀ ਦਿੱਤਾ, ਲਿਖਤੀ ਵੀ ਦਿੱਤਾ ਵਾ। ਪੀਐਨ ਬੰਦ ਕਰ ਦਿੱਤਾ ਜਾਏਗਾ ਕੰਮ। ਨਹੀਂ ਕੋਈ ਹੱਲ ਹੁੰਦਾ ਤੇ ਮੈਂ ਵੇਖੋ ਅਸੀਂ ਜਿੰਨੇ ਲੋਕਾਂ ਅਸੀਂ ਅੱਗੇ ਨਰਕ ਚ ਪਏ ਆ ਨਾਲਾ ਨੰਗੜਿਆ ਉਥੋਂ ਦੀ ਫੇਰ ਅਸੀਂ ਨਰਕ ਚ ਦੇ ਜਿੰਨੇ ਜੇ ਪੈਣਾ ਫੇਰ ਅਸੀਂ ਪ੍ਰੋਟੈਸਟ ਕਰਾਂਗੇ ਜਿੱਦਾਂ ਦਾ ਵੀ ਸਾਡੇ ਕੋ ਕੋਈ ਜਾਮ ਲਾਉਣੇ ਪੈਣਗੇ ਜਾਂ ਸਾਡੀਆਂ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਨਾਲ ਵੀ ਗੱਲ ਚੱਲ ਰਹੀ ਆ ਫੇਰ ਧਰਨੇ ਵੀ ਲਾਵਾਂਗੇ ਪ੍ਰਦਰਸ਼ਨ ਕਰਾਂਗੇ ਫੇਰ ਜਿੰਨਾ ਵੱਧ ਵਾਧੂ ਹੋ ਸਕਦਾ ਵੇਖੋ ਜੀ ਇੱਕ ਨਗਰ ਕੌਂਸਲ ਦਾ ਜਿਹੜਾ ਸੁਪਰਡੈਂਟ ਆ ਵਿਪਨ ਨਾਮ ਦਾ ਬੰਦਾ 10 ਵਜੇ ਆ ਕੇ ਰਾਤ ਖੜੀ ਫਸਣ ਨੂੰ ਉਹਨੇ ਜੀਸੀਬੀ ਲੈ ਕੇ ਪਟਿਆ ਤੇ ਹੁਣ ਮੁੱਦਾ ਇਹ ਉੱਠ ਰਿਹਾ ਵੀ ਜਦੋਂ ਸਾਡੇ ਡੱਕਣ ਦੇ باوجود ਸਾਡੀ ਨਿੱਜੀ ਜਾਇਰਤੀ ਆ ਜਿਹੜੀ ਇਹ ਕੋ ਠਿੱਕੇ ਤੇ ਆ ਹੁਣ ਐਮਐਲਏ ਸਾਹਿਬ ਉਹਨਾਂ ਦੇ ਸਾਰੇ ਮੁੱਦਾ ਚੁੱਕ ਰਿਹਾ ਵੀ ਇਹ ਬੰਦੇ ਮੁਲਾਜ਼ਮੇ ਦੇ ਹੱਥੇ ਪਏ ਆ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਅਸੀਂ ਇਹ ਮੰਗ ਕਰਦੇ ਆ ਵੀ ਕਿਹੜੀ ਉਹ ਸਰਕਾਰ ਆ ਜਿਹੜੀ ਆਪਣੀ ਮੁਲਾਜ਼ਮੇ ਨੂੰ ਕਹੂਗੀ ਵੀ ਤੂੰ ਸੁੱਟੀ ਵਾਲੇ ਦਿਨ 10 ਵਜੇ ਐਤਵਾਰ ਰਾਤ ਨੂੰ ਕਿਸੇ ਦੀ ਨਿੱਜੀ ਫਸਲ ਜਾ ਕੇ ਬਰਬਾਦ ਕਰ ਉਹ ਬਰਵਾਦ ਕਰਦਾ ਸੀ ਸਰਕਾਰ ਕੋ ਮੰਗ ਕਰਦੇ ਆ ਡੀਸੀ ਸਾਹਿਬ ਕੋ ਵੀ ਇੱਥੇ ਪਰਚਾ ਹੋਣਾ ਚਾਹੀਦਾ ਜੀ ਇਹ ਡਿਸਮਿਸ ਹੋ ਗਿਆ ਮਲਾਜਮ ਇਹਨੂੰ ਆਪਣੇ ਘਰ ਭੇਜਣ ਤਾਂ ਜੋ ਅਗਲੀ ਗਾਹਤ ਹੋਏ ਕੋਈ ਕੋਈ ਕਾਰਵਾਈ ਕਰਦੀ ਹੀ ਬਤਨਾ ਕਰੇ ਇਹ ਸਾਡਾ ਜੀ ਇਹ ਸੰਘਰਸ਼ ਇਹ ਕਿ ਇਹ ਮਲਾਜਮ ਨੂੰ ਡਿਸਮਿਸ ਕਰਕੇ ਇਹਨੂੰ ਭੇਜਿਆ ਜਾਏ ਚੰਗੀ ਤਰ੍ਹਾਂ ਜੇ ਸਾਡੀ ਇਹ ਨਾ ਮੰਨੀ ਸਾਡੀ ਸੀਐਮ ਸਾਹਿਬ ਨਾਲ ਵੀ ਰਾਬਤਾ ਹੋ ਲਿਆ ਅਸੀਂ ਉਥੋਂ ਤੱਕ ਇਹਨਾਂ ਕੋ ਟਾਈਮ ਲੈ ਕੇ ਮਲਾਜਮ ਨੂੰ ਡਿਸਮਿਸ ਕਰਕੇ ਸਸਪੈਂਡ ਵੀ ਨਹੀਂ ਡਿਸਮਿਸ ਕਰਕੇ ਅਸੀਂ ਇਹਨੂੰ ਘਰ ਭੇਜਾਂਗੇ ਇੱਥੇ ਪਰਚਾ ਕਰਾਵਾਂਗੇ ਬਾਕੀ ਜੋ ਬਲਜੀਤ ਸਿੰਘ ਪਾੜੇ ਨੇ ਥਾਣੇ ਵਿੱਚ ਕੀਤਾ ਉਹ ਸਾਰਾ ਸੀਸੀਟੀਵੀ ਕੈਮਰੇ ਵਿੱਚ ਕਾਇਦਾ ਪੁਲਿਸ ਨੂੰ ਵੀ ਬੇਨਤੀ ਐਸਐਸਪੀ ਸਾਹਿਬ ਨੂੰ ਵੀ ਉੱਤੇ ਗੌਰ ਕਰਕੇ ਜੋ ਉਹਨਾਂ ਗੁੰਡਾ ਕਰਦੀ ਕੀਤੀ ਉਹਨਾਂ ਦਾ ਪਰਚਾ ਦਿੱਤਾ ਜਾਏ ਜੇ ਸਾਡੇ ਵੱਲੋਂ ਕਹਿੰਦੇ ਨੇ ਵੀ ਉਹਨਾਂ ਨੇ ਮੁਲਾਜ਼ਮ ਨੂੰ ਹੱਥ ਪਾਇਆ ਤੇ ਅਸੀਂ ਤਾਂ ਪਾਇਆ ਨਹੀਂ ਮੁਲਾਜ਼ਮ ਦੱਸਦੇ ਵੀ ਪਾਇਆ ਜੇ ਸਾਡੇ ਉਹਨਾਂ ਦੇ ਆਪਣੀ ਸੀਸੀਟੀਵੀ ਕੈਮਰੇ ਦਾ ਵੇਖ ਕੇ ਬਲਜੀਤ ਪਾੜੇ ਤੇ ਉਹਦੇ ਸਾਥੀਆਂ ਤੇ ਜਿਹੜਾ ਵੀ ਉਹਦੇ ਨਾਲ ਕੋਈ ਗਵਰਮ ਅਪਲਾਈ ਆਉ ਤੇ ਪਰਚਾ ਹੋਣਾ ਚਾਹੀਦਾ ਜੀ ਜਿਨ੍ਹਾਂ ਨੇ ਆ ਕੇ ਸਾਨੂੰ ਉਥੇ ਥ੍ਰੈਟ ਕੀਤਾ ਥਾਣੇ ਦੇ ਵਿੱਚ ਬਕਾਇਦਾ ਐਸਐਚਓ ਨੂੰ ਦਮਕੇ ਮਾਰੇ ਆ ਜੀ ਪੂਰੀ ਉਹਨਾਂ ਗੁੰਡਾਗਰੀ ਕੀਤੀ ਆ ਕੈਪਚਰ ਕੀਤਾ ਥਾਣਾ ਉਹਨਾਂ ਕੈਪਚਰ ਕੀਤਾ ਉਹਦੇ ਗਨਮੈਨ ਨੇ ਗਨ ਕੋਕ ਕੀਤੀ ਆ ਬਜੀਦ ਪਾੜੇ ਦੇ ਨੇ ਜੇ ਉਥੇ ਫਾਇਰ ਕਰ ਦਿੰਦਾ ਜਾਂ ਕੁਛ ਕਰ ਦਿੰਦਾ ਕੌਣ ਜ਼ਿੰਮੇਵਾਰੀ ਉੱਥੇ ਜੀ ਫੂਟ ਐਸਐਚਓ ਨੂੰ ਪੇ ਆਏ ਕਿ ਬਾਹਰ ਨਿਕਲ ਚੰਨਾ ਵੇਖਣਾ ਇਹੋ ਜਿਹਾ ਪ੍ਰਸ਼ਾਸਨ ਐਸਐਲਪੀ ਸਾਹਿਬ ਨੱਥ ਪਾਉਣ ਦੀ ਤੇ ਇੱਥੇ ਤੇ ਰਹਿਣ ਚੋਗਾ ਥਾਣੀ ਰਹਿਣਾ ਮੇਰਾ ਨਾਮ ਦਿਨੇਸ਼ ਸ਼ਰਮਾ ਜੀ ਦinesh prashad ਕਿਹਾ ਜਾਂਦਾ ਹੈ ਸਾਡੀ ਉੱਥੇ ਜਠੇਰਿਆਂ ਦੀ ਮੇਲ ਲੱਗਦੀ ਹੈ ਉਹ ਬਿਲਕੁਲ ਨਾਲ ਜੋ ਹੋ ਗਈ ਮੈਨੂੰ ਅੱਜ ਸਵੇਰੇ ਹੀ ਪਤਾ ਚੱਲਿਆ ਹੈ ਕਿ 40 ਤੋਂ 50 ਮੀਟਰ ਦੇ ਗੈਪ ਤੇ ਜਿਹੜਾ ਉਹ ਸਾਡੀ ਦੇੜੀ ਹੈ ਜਿੱਤੇ ਅਸੀਂ ਆਪਣੇ ਜਾ ਕੇ ਪੂਜਾ ਕਰਨੇ ਆ ਇਹਨਾਂ ਨੇ ਇੱਕ ਜੋ ਵੀ ਸਾਨੂੰ ਮੈਸੇਜ ਮਿਲਿਆ ਕਿ ਸਾਲ ਜੇ ਇੱਕ ਵਾਰੀ ਉੱਥੇ ਪ੍ਰੋਗਰਾਮ ਹੁੰਦਾ ਜੀ ਸਾਲ ਜੇ ਇੱਕ ਵਾਰੀ ਜਿੰਨੇ ਵੀ Hindu ਆਪਣੇ ਭਰਾ ਉਹਨਾਂ ਸਭ ਨੂੰ ਪਤਾ ਹੈ ਕਿ ਆਪਣੀ ਦੇੜੀਆਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਆ ਉਹ ਸਾਲ 'ਚ ਮੇਲਾ ਇੱਕ ਵਾਰੀ ਲੱਗਦਾ ਪਰ ਘਰ ਦੇ ਵਿੱਚ ਜਦੋਂ ਵੀ ਕੋਈ ਸ਼ੁਭ ਕਾਰਿਆ ਹੁੰਦਾ ਉੱਥੇ ਮੱਥਾ ਟੇਕ ਕੇ ਹੀ ਅੱਗੇ ਕੰਮ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਤੇ ਉੱਥੇ ਸਭ ਜਾਣਦੇ ਐ ਪ੍ਰਸ਼ਾਸਨ ਨੇ ਜੇ ਜਗ੍ਹਾ ਲਈ ਹੈ ਉਹਨੂੰ ਸਾਰਾ ਦੇਖਣਾ ਚਾਹੀਦਾ ਸਾਡੀ ਰਿਕਵੈਸਟ ਪ੍ਰਸ਼ਾਸਨ ਦੇ ਅੱਗੇ ਹੈ ਡੀਸੀ ਸਾਹਿਬ ਦੇ ਅੱਗੇ ਹੈ ਕਿ ਇਸ ਸੀ ਨੂੰ ਧਿਆਨ ਵਿੱਚ ਲਿਆਂਦਾ ਜਾਏ ਕਿ ਉੱਥੇ ਪਰਸ਼ਾ ਬ੍ਰਾਹਮਣਾਂ ਦੀ ਮੇਲ ਲੱਗਦੀ ਹੈ ਉੱਥੇ ਸਭ ਪਰਿਵਾਰ ਚੰਗੇ ਪਰਿਵਾਰ ਪਹੁੰਚਦੇ ਐ ਬੱਚਿਆਂ ਸਮੇਤ ਪਹੁੰਚਦੇ ਐ ਘਰ ਦੇ ਵਿੱਚ ਕੋਈ ਖੁਸ਼ੀ ਕੋਈ ਕੋਈ ਪ੍ਰੋਗਰਾਮ ਹੋਏ ਉੱਥੇ ਜਾਣਾ ਪੈਂਦਾ ਮੰਨ ਲਓ ਪ੍ਰੇਗਨੈਂਟ ਜਨਾਨੀ ਐ ਉਹਨੂੰ ਵੀ ਉੱਥੇ ਮੱਥਾ ਟਿਕਾਣ ਲੈ ਕੇ ਜਾਣੇ ਐ ਪਰ ਜੋ ਮਾਹੌਲ ਉਥੇ ਬਣ ਰਿਹਾ ਹੈ ਜੋ ਸੈਟਿੰਗ ਉਥੇ ਹੋ ਰਹੀ ਹੈ ਉਹ ਸੁਣ ਕੇ ਥੋੜਾ ਦੁੱਖ ਲੱਗਾ ਜਿਹਦੇ ਕਰਕੇ ਸਾਨੂੰ ਉਥੇ ਆ ਗਏ ਆਪਣਾ ਇਹ ਵਿਚਾਰ ਦੱਸਣੇ ਪਏ ਕਿ ਇਹ ਇਥੋਂ ਸ਼ਿਫਟ ਕੀਤਾ ਜਾਏ ਕਿਤੇ ਹੋਰ ਲਗਾਇਆ ਜਾਏ ਜੇ ਕੋਈ ਸ਼ਰਾਬ ਦਾ ਠੇਕਾ ਖੋਲਣਾ ਆਏ ਕੋਸ਼ਿਸ਼ ਕਰਨਾ ਆਏ ਤੇ ਕਹਿੰਦੇ ਇੰਨੀ ਦੂਰੀ ਦੇ ਵਿੱਚ ਇਹ ਚੀਜ਼ਾਂ ਨੂੰ ਦੇਖਣਾ ਚਾਹੀਦਾ ਉਹ ਸਾਡੀ ਧਾਰਮਿਕ ਆਸਥਾ ਭਾਵਨਾਵਾਂ ਜਿਹਨੂੰ ਠੇਸ ਪਹੁੰਚ ਰਹੀ ਹੈ ਤੇ ਅਸੀਂ ਇਹ ਚੀਜ਼ ਦਾ ਰਿਕਵੈਸਟ ਕਰ ਰਹੇ ਹਾਂ ਕਿ ਇਹਨੂੰ ਜਰਾ ਦੇਖ ਕੇ ਤੇ ਕਿਤੇ ਹੋਰ ਸ਼ਿਫਟ ਕੀਤਾ ਜਾਏ ਸਰਕਾਰਾਂ ਕੋਲ ਬڑے ਪ੍ਰੋਜੈਕਟ ਦਾ ਕੰਮ ਨਾਲ ਕਹਿ ਜਾ ਰਿਹਾ ਕਿ ਇਹ ਬੰਦ ਕਰ ਦਿੱਤਾ ਗਿਆ ਹੈ ਮਸਲਾ ਮਜਬੂਰਾਂ ਦਾ ਧੰਨ ਲੱਗ ਗਿਆ ਹੈ ਮਾਲ ਹੋਈ ਹੈ ਕਿ ਜਿਹੜੇ ਅਧਿਕਾਰੀ ਨਲਕੋਟ ਮਾਰ ਦਿੱਤੀ ਆ ਉਹਨਾਂ ਬੰਦੇ ਦੇ ਖਾਤ ਦੇ ਇਹ ਇਹ ਫੋਨ ਸਾੜੇ ਰੋਗ ਲਗਾ ਦਿੱਤੀ ਐ ਪ੍ਰੋਜੈਕਟ ਦੇ ਉੱਪਰ ਲੇਕਿਨ ਹੁਣ ਮੈਂ ਤਾਂ ਧੰਨ ਲੱਗ ਉਹਦੇ ਬਾਰੇ ਦੱਸੋ ਨਿਕੋਟ ਮਾਰਦਾ ਜੇ ਹੋਈ ਹੈ ਦੇਖੋ ਜੀ ਪਹਿਲਾਂ ਵੀ ਇਹਨਾਂ ਨੇ ਬੜਾ ਇੱਕ ਸ਼ਹਿਰ ਦੇ ਜੀ ਇਸ਼ੂ ਬਣਿਆ ਸੀਗਾ ਜਦੋਂ ਲਫਾਫਿਆਂ ਦਾ ਇਹਨਾਂ ਨੇ ਲਿਆਂਦਾ ਸੀਗਾ ਉਦੋਂ ਵੀ ਅਸੀਂ ਇੱਕ ਇਹਨਾਂ ਨੂੰ ਅਰਜ਼ੀ ਬੇਨਤੀ ਕੀਤੀ ਸੀਗੀ ਪਰ ਪੱਲਿਫਾਫਾਂ ਦੀ ਪ੍ਰੋਡਕਸ਼ਨ ਪਿੱਛੋਂ ਬੰਦ ਹੋਏ ਜਦੋਂ ਪਿੱਛੋਂ ਪ੍ਰੋਡਕਸ਼ਨ ਆਫ ਫੈਕਟਰੀਆਂ ਬੰਦ ਹੋਣ ਗਿਆ ਮਾਰਕੀਟ ਦੀ ਚੀਜ਼ ਆਏਗੀ ਨਹੀਂ ਤੇ ਅੱਗੇ ਮਿਲੇਗੀ ਨਹੀਂ ਪਰ ਇਹਨਾਂ ਨੇ ਉਸ ਤੇ ਕੋਈ ਐਕਸ਼ਨ ਨਹੀਂ ਲਿਆ ਇਹਨਾਂ ਨੇ ਉਦੋਂ ਵੀ ਜਿਹੜਾ ਵਾ ਇੱਕ ਡੰਪ ਦਾ ਹੀ ਲੈ ਕੇ ਚੱਲੇ ਤੇ ਕਾਫੀ ਪਿਛੇ ਧਿਆਰ ਗਿਆ ਤੁਹਾਡੇ ਜਨਮਸ਼ਤੀਆਂ ਇਹ ਉਦੋਂ ਕੂੜੇ ਸਾਰੇ ਘਰਾਂ ਦੇ ਕਿਤੇ ਚੁੱਕੇ ਨਹੀਂ ਗਏ ਹੈਗੇ ਇਸ਼ੂ ਬਣੇ ਦਾ ਵਾ ਅੱਜ ਤੋਂ ਜੇ 15 20 ਸਾਲ ਪਹਿਲਾਂ ਜਿੱਥੇ ਡੰਪ ਪਹਿਲਾਂ ਹੋ ਰਿਹਾ ਸੀਗਾ ਉਹ ਵੀ ਕਿਉਂ ਉੱਥੇ ਝਕੋਇਆ ਵੀ ਇਹਨਾਂ ਨੂੰ ਪਤਾ ਹੈਗਾ ਜਿਹੜੀ ਘਟਮਾਰ ਹੋਈ ਹੈ ਉਹਦੀ ਸੱਚਾਈ ਉਹ ਹੁਣ ਉਹ ਆ ਵੀ ਜਾਣਦੇ ਹੈ ਕਿ ਕਿਸ ਜਿਸਰਾ ਉਹ ਬਾਈਖਾਨ ਨੇ ਦੱਸਿਆ ਕਿ ਉਹਨਾਂ ਦਾ ਜੇ ਮੈਡੀਕਲ ਹੋਇਆ ਹੋਵੇ ਤੇ ਉਹਨਾਂ ਨੂੰ ਕੋਈ ਖਰੋਜ ਜਾਂ ਕਿਸੇ ਤਰ੍ਹਾਂ ਸੱਟੇ ਕੋਈ ਪੱਟੀ ਜਾਂ ਐਡਮਿਟ ਹੋਏ ਕੁਝ ਹੋਇਆ ਇਸ ਤਰ੍ਹਾਂ ਦਾ ਕੋਈ ਜਿਕੇ 10-15 ਬੰਦੇ ਜੇ ਕਿਸੇ ਨੂੰ ਕੁੱਟਮਾਰ ਕਰਦੇ ਹੋਣ ਤੇ ਉਹ ਬੰਦਾ ਚੰਗਾ ਭੋਲਾ ਬੈਠਾ ਹੋਏ ਤੇ ਉਹ ਵੀ ਇੱਕ ਨਹੀਂ ਪਛਾਣਯੋਗੀ ਗੱਲ ਨਹੀਂ ਹੈਗੀ ਹੈ ਸ਼ਹਿਰ ਵਾਸੀ ਹੁੰਦੇ ਨਾਂ ਤੇ ਜਿਸ ਦਾ ਦੇ ਨਗਰ ਕਪੂਰ ਕਰਦੀ ਆ ਕਿ ਕੂੜਾ ਜਿਹੜਾ ਚੁੱਕ ਕੇ ਕਈ ਡੱਕਰਾਂ ਕਰੀ ਸੁੱਟਦਾ ਕਰੀ ਉਹ ਕਿੱਥੇ ਤੱਕ ਗਿਆ ਹੈ ਬਿਲਕੁਲ ਗਲਤ ਹੈ ਜੀ ਇਹ ਤੇ ਫਿਰ ਜਿਹੜਾ ਕਹਿ ਰਿਹਾ ਕਿ ਅਸੀਂ ਆ ਸੁਣਿਆ ਸੀ ਮੈਂ ਅਖਬਾਰ 'ਚ ਗੱਲ ਪੜ੍ਹੀ ਕਿ ਹਰ ਇੱਕ ਪ੍ਰਸ਼ਾਸਨ ਦੇ ਪਰਚਾ ਪੁਲਿਸ ਨਹੀਂ ਕਰਦੀ ਤੇ ਥਾਣੇ ਅੱਗੇ ਜਾਂ ਡੀਐਸਪੀ ਦੇ ਜੇ ਉੱਥੇ ਕੂੜੇ ਦੇ ਢੇਰ ਲਗਾਏ ਜਾਂਦੇ ਇਸ ਤਰ੍ਹਾਂ ਕੀਤਾ ਜਾਏਗਾ ਤੇ ਇਹ ਜਿਹੜੀਆਂ ਏ ਧਮਕੀਆਂ ਜਾਂ ਪਰੇਸ਼ਾਨ ਕਰਨ ਵਾਲੀ ਗੱਲ ਹੈਗੀ ਹੈ ਲੋਕਾਂ ਨੂੰ ਆਮ ਲੋਕਾਂ ਨੂੰ ਲੋਕਾਂ ਨੂੰ ਥਾਣੀ ਦੇ ਵਿੱਚ ਮਾਹੌਲ ਬਣਾਇਆ ਗਿਆ ਜੇ ਕੋਈ ਇਹ ਕੋਈ ਹੋਰ ਬੰਦਾ ਕਰਦਾ ਕੰਮ ਉਹ ਉਹ ਉਹਦੀ ਸਾਰੇ ਉਹਦੀ ਕੋਈ ਸੁਣਵਾਈ ਨਹੀਂ ਹੁੰਦੀ ਜੀ ਤੁਸੀਂ ਆ ਆਮ ਦੇਖ ਲਓ ਕਿਸੇ ਵੀ ਬੰਦੇ ਨੂੰ ਕੋਈ ਪ੍ਰੋਬਲਮ ਆਂਦੀ ਆ ਉਹ ਕਿਤੇ ਵੀ ਚਲ ਜੇ ਮੈਂ ਅ ਅ ਅੱਜ ਦੀ ਡੇਢ ਜੀ ਤੁਸੀਂ ਕੋਈ ਆਪਣਾ ਕੋਈ ਕੰਮ ਲੈ ਕੇ ਚਲ ਜਓ ਕਮੇਟੀ ਘਰ ਦੇ ਵਿੱਚ ਜੀ ਕਿਸੇ ਤਰ੍ਹਾਂ ਦਾ ਵੀ ਲੈ ਕੇ ਚਲ ਜਓ ਜਿੰਨਾ ਕਿ ਤੁਹਾਨੂੰ ਕਾਜ ਪਤਰੀ ਕਾਰਵਾਈ ਦਾ ਕੰਮ ਕਰਵਾਉਣਗੇ ਸਾਹਮਣਾ ਬੰਦਾ ਤੇ ਹੈਰਾਨ ਪਰੇਸ਼ਾਨ ਹੋ ਕੇ ਗੱਭ ਹੋ ਜਾਂਦਾ ਜੀ ਤੁਹਾਡਾ ਹਾਂਜੀ ਜੇ ਨਹੀਂ ਇਹ ਸਾਡਾ ਮਸਲਾ ਅੱਜ ਹੁੰਦਾ ਜਾਂ ਉਹ ਨਹੀਂ ਫਿਰ ਸਾਡੇ ਸਾਡੇ ਆਪਣਾ ਪ੍ਰੈਸ਼ਰ ਬਰਾਦਰੀ ਜਿੰਨੀ ਹੈ ਜਿੱਦੇ ਇਨਕੀ ਇੱਥੇ ਇਕੱਲੇ ਗੁਰਦਾਸਪੁਰ ਦੇ ਲੋਕ ਹੀ ਆਉਂਦੇ ਆ ਕਿਉਂਕਿ ਮੇਨ ਪੰਜਾਬ ਦੇ ਬੰਦੇ ਪੂਰੇ ਪੰਜਾਬ ਦੇ ਥਰੋਅ ਆਉਂਦੇ ਆ ਫਿਰ ਸਭ ਨੂੰ ਬੁਲਾਵਾਂਗੇ ਇੱਥੇ ਉਹਨਾਂ ਦੇ ਵੀ ਜੋ ਜਿਸ ਤਰ੍ਹਾਂ ਜੋ ਵੀ ਪ੍ਰੋਟੈਸਟ ਕਰ ਸਕਣੇ ਉਹ ਹੀ ਕਰਾਂਗੇ ਹੋ ਸਕਦਾ ਜੀ ਕਰਦਾ ਵੀ ਕਾਰ ਵੀ ਮੈਂ ਦਿੱਦ ਕਾਰੂ ਲੈ ਕੇ ਮੱਥਾ ਟੇਕਣ ਜਾਈਦਾ ਨਵੀਂ ਚੀਜ਼ ਕੋਈ ਲਈ ਆ ਉੱਥੇ ਮੱਥਾ ਟੇਕਣ ਜਾਣਾ ਕੋਈ ਘਰ ਦੇ ਵਿੱਚ ਕੰਮ ਹੈਗਾ ਵਿਆਹ ਸ਼ਾਦੀ ਹੈ ਡੱਬਾ ਚੜਾ ਕੇ ਅੱਗੇ ਕੰਮ ਸ਼ੁਰੂ ਹੁੰਦੇ ਜਿਹੜੇ ਨਗਰ ਕੌਂਸਲ ਦੇ ਘਾਰ ਹੀ ਨੇ ਜਾਂ ਜਿਹੜੇ ਕਰਮਚਾਰੀ ਨੇ ਜੇ ਉਹ ਇਸ ਲਈ ਧਮਕੀਆਂ ਦੇ ਰਹੇ ਲੱਗਦਾ ਨਹੀਂ ਵੀ ਸਰਕਾਰ ਨੂੰ ਉੱਪਰ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਵੀ ਸਰਕਾਰ ਦੇ ਵਿੱਚ ਰਹਿ ਕੇ ਉਹ ਕਦੇ ਕਦੇ ਘਰ ਦੇ ਗੂੜੇ ਲਾ ਦਿੰਦੇ ਨੇ ਜਾਂ ਦਫਤਰਾਂ ਦੇ ਕੰਦੇ ਵੀ ਗੂੜਾ ਦੇ ਧਮਕੀ ਦੇ ਦਿੰਦੇ ਆ ਕਿ ਨੇ ਅਗਰ ਸਰਕਾਰ ਨੂੰ ਕਹਿ ਰਹੇ ਹਾਂ ਕਿ ਕਿੱਦਾਂ ਨੂੰ ਰੋਕਣਾ ਚਾਹੀਦਾ ਨਹੀਂ ਜਰੂਰ ਰੋਕਣਾ ਚਾਹੀਦੇ ਇਹ ਇਹ ਤੇ ਫ ਇਹ ਬਹੁਤ ਗਲਤ ਕਾਰਵਾਈ ਹੈ ਜਿਸ ਤਰ੍ਹਾਂ ਅਹੀਂ ਪ੍ਰੋਟੈਸਟ ਕਰ ਰਹੇ ਆਂ ਅਹੀਂ ਪ੍ਰੋਟੈਸਟ ਕਰਨੇ ਆਂ ਅਹੀਂ ਬੈਠਨੇ ਆਂ ਤੇ ਕਿਸੇ ਨੂੰ ਪਰੇਸ਼ਾਨ ਨਹੀਂ ਕਰਦੇ ਵੀ ਵੱਤੋ ਵੱਤ ਬੈ ਗਏ ਵੀ ਪ੍ਰਸ਼ਾਸਨ ਥੋੜਾ ਹਿਲਾਣਾ ਹੁੰਦਾ ਕਿ ਜਿਹੋ ਜਿਹਾ ਕੰਮ ਕਰ ਰਹੇ ਆਂ ਜੇ ਕੂੜਾ ਸੁੱਟਦੇ ਆਂ ਕੁਝ ਕਰਦੇ ਆ ਉਹਨਾਂ ਦੇ ਬਿਮਾਰੀਆਂ ਦਾ ਹੈਗਾ ਪ੍ਰਭਾਵ